ਸਤਿ ਸ਼੍ਰੀ ਅਕਾਲ ਸਾਥੀਓ, ਗਵਾਚੀਆਂ ਪੈੜਾਂ ਚੈਨਲ 'ਤੇ ਤੁਹਾਡਾ ਸਵਾਗਤ। ਅੱਜ ਦੀ ਗਜ਼ਲ, ਸ਼ੇਰ ਹੈ ਕਿ ਲਟ ਲਟ ਬਲਦਾ ਆਸ ਦਾ ਦੀਵਾ, ਤੇਰਾ ਹੈ ਜਾਂ ਮੇਰਾ। ਲਟ ਲਟ ਬਲਦਾ ਆਸ ਦਾ ਦੀਵਾ, ਤੇਰਾ ਹੈ ਜਾਂ ਮੇਰਾ। ਸ਼ੁਭ ਚਿੰਤਕ ਦੋਵਾਂ ਦੇ ਚਾਹੁੰਦੇ, ਚਾਰੇ ਕੂੰਟ ਹਨੇਰਾ। ਸ਼ੁਭ ਚਿੰਤਕ ਦੋਵਾਂ ਦੇ ਚਾਹੁੰਦੇ, ਚਾਰੇ ਕੂੰਟ ਹਨੇਰਾ। ਮੌਤ ਕਦੇ ਨਹੀਂ ਸਾਹਾ ਮਿੱਥਿਆ, ਮੌਤ ਕਦੇ ਨਹੀਂ ਸਾਹਾ ਮਿੱਥਿਆ, ਨਾ ਸਾਹਵਾਂ ਨੇ ਗਿਣਤੀ। ਜੁਗਨੂੰ ਜਿੰਨੇ ਮਰਜ਼ੀ ਹੋ ਜਾਣ, ਆਉਂਦਾ ਨਹੀਂ ਸਵੇਰਾ। ਅਗਲਾ ਸ਼ੇਰ ਹੈ ਕਿ ਰਗ ਰਗ ਵਿੱਚ ਜ਼ਹਿਰਾਂ ਦੀ ਗਰਦਿਸ਼, ਦੁੱਧ ਰਸਾਇਣਾਂ ਵਾਲਾ। ਰਗ ਰਗ ਵਿੱਚ ਜ਼ਹਿਰਾਂ ਦੀ ਗਰਦਿਸ਼, ਦੁੱਧ ਰਸਾਇਣਾਂ ਵਾਲਾ। ਕੁਸ਼ਤੀ ਲਾਈਏ ਬੱਚਿਆਂ ਨੂੰ ਕਿ ਲੱਭੀਏ ਯੋਗ ਸਪੇਰਾ। ਅੱਗੇ ਸ਼ੇਰ ਸੁਣੋ ਜੀ ਕਿ ਜਦ ਸੋਚਿਆ ਕਿ ਅਗਲੀ ਪੀੜ੍ਹੀ ਚੋਂ ਦੋ ਚਾਰ ਬਚਾ ਲਾਂ, ਜਦ ਸੋਚਿਆ ਕਿ ਅਗਲੀ ਪੀੜ੍ਹੀ ਚੋਂ ਦੋ ਚਾਰ ਬਚਾ ਲਾਂ, ਮੇਰੀ ਰੋਟੀ ਨੂੰ ਚਾ ਪਾਇਆ ਚਿੱਟੇ ਵਾਲਿਆਂ ਘੇਰਾ। ਮੇਰੀ ਰੋਟੀ ਨੂੰ ਚਾ ਪਾਇਆ ਚਿੱਟੇ ਵਾਲਿਆਂ ਘੇਰਾ। ਕਈ ਲੋਕਾਂ ਦੇ ਸਿਰ ਲੱਭੇ ਨੇ, ਕਈ ਲੋਕਾਂ ਦੇ ਸਿਰ ਲੱਭੇ ਨੇ, ਸਾਰੇ ਕੱਦੂਆਂ ਵਰਗੇ। ਜਿਹੜਾ ਮਰਜ਼ੀ ਲੈ ਜਾ ਸੱਜਣਾ, ਕੀ ਤੇਰਾ ਕੀ ਮੇਰਾ। ਕਈ ਲੋਕਾਂ ਦੇ ਸਿਰ ਲੱਭੇ ਨੇ, ਸਾਰੇ ਕੱਦੂਆਂ ਵਰਗੇ। ਜਿਹੜਾ ਮਰਜ਼ੀ ਲੈ ਜਾ ਸੱਜਣਾ, ਕੀ ਤੇਰਾ ਕੀ ਮੇਰਾ। ਅਗਲਾ ਸ਼ੇਰ ਸੁਣੋ ਜੀ ਕਿ ਹੱਥਾਂ ਚੋਂ ਕਿਸਮਤ ਦੀਆਂ ਲੀਕਾਂ ਨੀਹਾਂ ਵਿੱਚ ਕਿਰ ਗਈਆਂ। ਹੱਥਾਂ ਚੋਂ ਕਿਸਮਤ ਦੀਆਂ ਲੀਕਾਂ ਨੀਹਾਂ ਵਿੱਚ ਕਿਰ ਗਈਆਂ। ਜਿਸ ਹੱਥਾਂ ਨੇ ਮਹਿਲ ਉਸਾਰੇ, ਕੁਲੀ ਰਿਹਾ ਬਸੇਰਾ। ਹੱਥਾਂ ਚੋਂ ਕਿਸਮਤ ਦੀਆਂ ਲੀਕਾਂ ਨੀਹਾਂ ਵਿੱਚ ਕਿਰ ਗਈਆਂ। ਜਿਸ ਹੱਥਾਂ ਨੇ ਮਹਿਲ ਉਸਾਰੇ, ਕੁਲੀ ਰਿਹਾ ਬਸੇਰਾ। ਲਟ ਲਟ ਬਲਦਾ ਆਸ ਦਾ ਦੀਵਾ, ਤੇਰਾ ਹੈ ਜਾਂ ਮੇਰਾ। ਸ਼ੁਭ ਚਿੰਤਕ ਦੋਵਾਂ ਦੇ ਚਾਹੁੰਦੇ, ਚਾਰੇ ਕੂੰਟ ਹਨੇਰਾ। ਧੰਨਵਾਦ ਸਾਥੀਓ, ਜਿਉਂਦੇ ਵਸਦੇ ਰਹੋ, ਆਬਾਦ ਰਹੋ। ਸਤਿ ਸ਼੍ਰੀ ਅਕਾਲ।